ਗੋਦੀ ਮੀਡੀਆ ਜਿਹਨੂੰ ਅਸੀਂ ਕਹਿੰਦੇ ਆ, ਵਿਕਾਊ ਮੀਡੀਆ, ਜਿਨ੍ਹਾਂ ਜਦੋਂ ਕਿਤੇ ਸਿੱਖਾਂ ਦੀ ਗੱਲ ਆਉਣੀ ਤੇ ਕਦੇ ਸਿੱਖ ਨਹੀਂ ਸੀ ਇਹਨਾਂ ਦੇ ਮੂੰਹੋਂ ਨਿਕਲਿਆ। ਚਾਹੇ ਅਸੀਂ ਧਰਨੇ ਤੇ ਕਿਉਂ ਨਾ ਬੈਠੇ ਹੋਈਏ ਆਪਣੇ ਹੱਕਾਂ ਲਈ, ਜਦੋਂ ਸਾਡਾ ਕਿਸਾਨੀ ਪ੍ਰੋਟੈਸਟ ਚੱਲ ਰਿਹਾ ਸੀ, ਉਦੋਂ ਇਹਨਾਂ ਸਾਨੂੰ ਕੀ ਆਖਿਆ ਸੀ? ਇਹ ਖਾਲਿਸਤਾਨੀ ਨੇ, ਇਹ ਬਾਗੀ ਨੇ, ਇਹ ਅੱਤਵਾਦੀ ਸੜਕਾਂ ਤੇ ਬੈਠੇ ਨੇ, ਆ ਕੇ ਹੱਕ ਨਹੀਂ ਮੰਗਦੇ, ਆਪਣਾ ਖਾਲਿਸਤਾਨ ਮੰਗਦੇ ਨੇ। ਇਹੋ ਕੁਝ ਹੀ ਬੋਲਿਆ ਨਾ ਇਹਨਾਂ ਅੱਜ ਤੱਕ। ਤੇ ਹੁਣ ਇਹਨਾਂ ਵਿਕਾਊ ਮੀਡੀਆ ਦੀ ਮੈਡਮ ਜਿਹੜੀ ਬੜੀ ਚਾਂਭਲਦੀ ਸੀ, ਬੜੀਆਂ ਚੀਕਾਂ ਮਾਰਦੀ ਹੁਣ ਤੱਕ, ਸਿੱਖ ਰੈਜੀਮੈਂਟ ਨੇ ਆਹ ਕੀਤਾ, ਸਿੱਖਾਂ ਨੇ ਉਹ ਕੀਤਾ, ਐ ਹੋਈ ਜੀ, ਉਹ ਹੋਈ ਜੀ। ਕੀ ਗੱਲ, ਹੁਣ ਸਿੱਖ ਕਿਉਂ ਯਾਦ ਆਏ? ਬਾਰਡਰਾਂ ਤੇ ਖਲੋਣਾ ਪੈਣਾ ਨਾ। ਜਦੋਂ ਮਰਨ ਦੀ ਗੱਲ ਆਉਂਦੀ ਆ, ਫਿਰ ਕੌਣ ਅੱਗੇ ਕਰਦੇ ਆ? ਜਿਨ੍ਹਾਂ ਨੂੰ ਅੱਤਵਾਦੀ, ਜਿਨ੍ਹਾਂ ਦੀਆਂ ਦਸਤਾਰਾਂ ਚੁੱਭਦੀਆਂ ਨੇ, ਜਿਨ੍ਹਾਂ ਦੇ ਚਿਹਰਿਆਂ ਤੇ ਦਾੜ੍ਹੇ ਚੁੱਭਦੇ ਨੇ, ਫਿਰ ਇਹਨਾਂ ਨੂੰ ਟੈਂਕਾਂ ਤੇ ਤੋਪਾਂ ਦੇ ਅੱਗੇ ਕਰਨ ਵਾਸਤੇ ਸਰਦਾਰ ਦਿਸਦੇ ਨੇ।